ਸਬਸਕ੍ਰਾਈਬ ਕਰੋ ਖਤਰਾ L S I K YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਹਾਂਜੀ, ਸਵਾਗਤ ਹੈ ਤੁਹਾਡਾ ਖਤਰਾ L S I K YouTube channel ਤੇ, ਜਿੱਥੇ ਤੁਸੀਂ ਬਹੁਤ ਕੁਝ ਆਪਣੀ ਮਾਂ ਬੋਲੀ ਪੰਜਾਬੀ ਦੇ ਵਿੱਚ ਸਿੱਖ ਸਕਦੇ ਹੋ। ਅੱਜ ਅਸੀਂ ਤੁਹਾਨੂੰ ਦੱਸਾਂਗੇ ਜੀ, ਬੀਜ ਖਰੀਦਣ ਤੋਂ ਪਹਿਲਾਂ ਕਿਸੇ ਵੀ ਚੀਜ਼ ਦਾ ਉਹਦੇ ਬਾਰੇ ਕੀ ਕੀ ਧਿਆਨ ਰੱਖਣ ਯੋਗ ਗੱਲਾਂ ਨੇ, ਉਹ ਸਾਰਾ ਕੁਝ ਅਸੀਂ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ ਕਿ ਕਿਵੇਂ ਬੀਜ ਖਰੀਦਣ ਤੋਂ ਪਹਿਲਾਂ ਕੀ ਕੀ ਗੱਲਾਂ ਜਿਹੜੀਆਂ ਧਿਆਨ ਰੱਖਣ ਯੋਗ ਹੋ ਸਕਦੀਆਂ ਨੇ, ਉਹ ਇਸ ਵੀਡੀਓ 'ਚ ਦੱਸਾਂਗੇ। ਵੀਡੀਓ ਪੂਰੀ ਜ਼ਰੂਰ ਦੇਖਿਓ। ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਤੇ ਜਾ ਕੇ ਪਲੇਲਿਸਟ ਖੋਲ੍ਹੋ, ਉੱਥੇ ਬਹੁਤ ਸਾਰੀਆਂ ਵੀਡੀਓਜ਼ ਨੇ ਕੰਮ ਦੀਆਂ। ਤੇ ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਓ ਜੀ ਦੇਖਦੇ ਹਾਂ ਵੀਡੀਓ। ਸਭ ਤੋਂ ਪਹਿਲੀ ਗੱਲ ਤਾਂ ਕੀ ਹੈ ਜੀ, ਕੋਈ ਵੀ ਚੀਜ਼ ਤੁਸੀਂ ਖਰੀਦਦੇ ਹੋ ਤਾਂ ਬਿੱਲ ਜ਼ਰੂਰ ਲਓ। ਬੀਜ ਦਾ ਬਿੱਲ ਲੈਣਾ ਜ਼ਰੂਰੀ ਹੈ, ਕਿਉਂਕਿ ਬਾਅਦ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਬਿੱਲ ਹੀ ਇੱਕ ਤੁਹਾਡੇ ਕੋਲ ਸਬੂਤ ਹੈ ਇਹ ਜਾਂ ਜਿਹੜਾ ਤੁਹਾਡੀ ਕੋਈ ਕਾਰਵਾਈ ਕਰ ਸਕਦਾ ਗਾ, ਤੁਹਾਨੂੰ ਹੈਲਪ ਮਿਲ ਸਕਦੀ ਉਹਦੇ ਵਿੱਚ। ਤਾਂ ਬਿੱਲ ਜ਼ਰੂਰ ਲਓ। ਜੇਕਰ ਦੁਕਾਨਦਾਰ ਕਹਿੰਦਾ ਕਿ ਇਹ ਚੀਜ਼ ਦਾ ਬਿੱਲ ਨਹੀਂ ਮਿਲਦਾ, ਤਾਂ ਤੁਸੀਂ ਉਹ ਤੋਂ ਬੀਜ ਨਾ ਲਓ, ਕਿਤੋਂ ਹੋਰ ਲੈ ਲਓ, ਪਰ ਬਿੱਲ ਜ਼ਰੂਰ ਲਓ। ਪਹਿਲੀ ਗੱਲ, ਮੇਨ ਗੱਲ ਇਹ ਹੈ, ਧਿਆਨ ਰੱਖੋ ਇਹਦਾ। ਹਾਂਜੀ, ਦੋ ਨੰਬਰ ਹੈ ਜੀ ਜ਼ਮੀਨ ਦੀ ਕਿਸਮ। ਜ਼ਮੀਨ ਦੀ ਕਿਸਮ ਦੇਖ ਕੇ ਤੁਸੀਂ ਬੀਜ ਖਰੀਦੋ, ਕਿਉਂਕਿ ਕਈ ਵਾਰ ਆਪਣਾ ਕਿਸੇ ਰਿਸ਼ਤੇਦਾਰ ਜਾਂ ਕਿਸੇ ਹੋਰ ਦੂਰ ਨੇੜੇ ਦੇ ਲਿਹਾਜੀ ਤੋਂ ਉਦੋਂ ਉਹ ਆਪਾਂ ਨੂੰ ਕਹਿ ਦਿੰਦਾ ਕਿ ਮੇਰੇ ਤਾਂ ਇਹ ਬੀਜ ਦਾ ਬਹੁਤ ਜ਼ਿਆਦਾ ਝਾੜ ਨਿਕਲਿਆ, ਪਰ ਉੱਥੋਂ ਦੀ ਜ਼ਮੀਨ ਅਤੇ ਆਪਣੀ ਜ਼ਮੀਨ ਦਾ ਫਰਕ ਹੁੰਦਾ ਹੈਗਾ ਬਹੁਤ ਜ਼ਿਆਦਾ। ਤਾਂ ਬੀਜ ਹੈ ਜਿਹੜਾ ਆਪਣੇ ਏਰੀਏ ਦੇ ਹਿਸਾਬ ਨਾਲ ਲਓ, ਆਪਣੀ ਮਿੱਟੀ ਦੇ ਹਿਸਾਬ ਨਾਲ ਲਓ ਕਿ ਕਿਹੜਾ ਬੀਜ ਹੈ ਚੰਗਾ ਮਾੜਾ, ਮਿੱਟੀ ਉਸ ਹਿਸਾਬ ਨਾਲ, ਵਾਹਣ ਦੇ ਹਿਸਾਬ ਨਾਲ ਬੀਜ ਖਰੀਦੋ। ਕਿਉਂਕਿ ਕਈ ਵਾਰੀ ਆਪਾਂ ਬੀਜ ਹੋਰ ਖਰੀਦ ਲੈਂਦੇ ਹਾਂ ਕਿਸੇ ਰਿਸ਼ਤੇਦਾਰ ਮਿੱਤਰ ਦੇ ਕਹਿਣ 'ਤੇ, ਅਗਲਾ ਕਹਿੰਦਾ ਨਾ ਨਾ ਤੂੰ ਲੈ ਬਹੁਤ ਵਧੀਆ, ਪਰ ਵੀ ਉਹਦੀ ਜ਼ਮੀਨ 'ਤੇ ਪਾਣੀ ਦਾ ਫਰਕ ਹੁੰਦਾ, ਆਪਣੀ ਜ਼ਮੀਨ 'ਤੇ ਪਾਣੀ ਦਾ ਫਰਕ ਹੁੰਦਾ। ਹਰ ਥਾਂ ਧਰਤੀ ਜਿਹੜੀ ਪੰਜ ਪੰਜ ਦਸ ਦਸ ਕਿਲੋਮੀਟਰ ਦੀ ਬਦਲਦੀ ਰਹਿੰਦੀ ਹੈ। ਤਾਂ ਜ਼ਮੀਨ ਤਾਂ ਬੀਜ ਹੈ ਜਿਹੜਾ, ਜ਼ਮੀਨ ਦੀ ਕਿਸਮ ਦੇਖੋ ਪਹਿਲਾਂ, ਫਿਰ ਉਹੀ ਬੀਜ ਖਰੀਦੋ। ਤਾਂ ਜੀ ਇਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਗੱਲਾਂ ਆਉਂਦੀਆਂ ਨੇ ਕਿ ਤੁਹਾਡੇ ਜਿਹੜੀ ਜ਼ਮੀਨ ਹੈ ਉਹਦੇ ਹਿਸਾਬ ਨਾਲ ਅਤੇ ਬੀਜਣ ਦਾ ਢੰਗ ਅਤੇ ਬੀਜ ਹੈ ਜਿਹੜਾ ਕਿੰਨਾ ਪਾਉਣਾ ਗਾ, ਵੱਧ ਘੱਟ ਨਾ ਪਾਓ, ਜਿੰਨਾ ਉਹਦੇ ਵਿੱਚ ਦੱਸਿਆ ਗਿਆ, ਸਿਫਾਰਸ਼ ਕੀਤੀ ਗਈ ਉਨਾ ਹੀ ਬੀਜ ਪਾਓ। ਅਤੇ ਬੀਜ ਜਦੋਂ ਆਪਾਂ ਲੈ ਕੇ ਆਉਂਦੇ ਹਾਂ ਤਾਂ ਖੇਤ 'ਚ ਬੀਜਣ ਤੋਂ ਪਹਿਲਾਂ ਘਰੇ ਥੋੜ੍ਹਾ ਗਰਾ ਕੇ ਦੇਖ ਲਓ ਕਿ ਵੀ ਉਹਦੀ ਉੱਗਰਨ ਸ਼ਕਤੀ ਕਿਵੇਂ ਹੈ, ਤਾਂ ਉਹ ਪੁੰਗਰਦਾ ਸਹੀ ਹੈ, ਇਹਦੇ ਬਾਰੇ ਜ਼ਰੂਰ ਤੁਸੀਂ ਧਿਆਨ ਰੱਖੋ। ਅਤੇ ਜਿਹੜੇ ਬੀਜ ਦੀ ਪੈਕਿੰਗ ਉਹ ਬੰਦ ਹੀ ਖਰੀਦੋ। ਕਈ ਵਾਰੀ ਦੁਕਾਨਦਾਰ ਕਹਿ ਦਿੰਦੇ ਕਿ ਮੇਰੇ ਕੋਲ ਖੁੱਲ੍ਹਾ ਪਿਆ ਸੀ, ਐਂ ਪਿਆ ਸੀ, ਤਾਂ ਵੀ ਉਦੋਂ ਰਿਸਕ ਨਾ ਲਓ, ਬੰਦ ਪੈਕਟ ਹੀ ਲੈਣ ਦੀ ਕੋਸ਼ਿਸ਼ ਕਰੋ। ਅਤੇ ਹੋਰ ਇਹਦੇ ਜਿਹੜੇ ਬਿੱਲ ਵਗੈਰਾ ਗੇ ਅਤੇ ਉਹ ਵੀ ਤੁਸੀਂ ਆਪਣੇ ਕੋਲ ਰੱਖੋ, ਤਾਂ ਕਿ ਬਾਅਦ 'ਚ ਕੋਈ ਪ੍ਰੋਬਲਮ ਆਵੇ ਤਾਂ ਤੁਸੀਂ ਇਹਨੂੰ ਵਰਤ ਸਕੋ, ਬਿੱਲ ਦੀ ਲੋੜ ਹੈ ਜਿੱਥੇ। ਅਤੇ ਹੋਰ ਵੀ ਅਜਿਹੀਆਂ ਗੱਲਾਂ ਨੂੰ ਤੁਸੀਂ ਧਿਆਨ ਵਿੱਚ ਰੱਖੋਗੇ ਬੀਜ ਖਰੀਦਣ ਤੋਂ ਪਹਿਲਾਂ ਤਾਂ ਤੁਹਾਨੂੰ ਬਾਅਦ 'ਚ ਪ੍ਰੋਬਲਮ ਨਹੀਂ ਆਊਗੀ। ਅਤੇ ਤੁਹਾਨੂੰ ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰੋ, ਕਮੈਂਟ ਵੀ ਕਰਕੇ ਤੁਸੀਂ ਦੱਸ ਸਕਦੇ ਹੋ ਹੋਰ ਕੋਈ ਸਵਾਲ ਉਹ ਆ ਤੁਹਾਡਾ ਸੁਝਾਅ ਵੀ ਇਹ ਚੀਜ਼ ਰਹਿ ਗਈ ਵੀਡੀਓ 'ਚ ਮੈਂਸ਼ਨ ਕਰਨੀ, ਤਾਂ ਉਹ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਅਤੇ ਹੋਰ ਬਹੁਤ ਸਾਰੀਆਂ ਵੀਡੀਓ ਸਾਡੇ ਚੈਨਲ 'ਤੇ ਵੀ ਦੇਖ ਸਕਦੇ ਹੋ। ਵੀਡੀਓ ਪੂਰੀ ਦੇਖਣ ਲਈ ਬਹੁਤ ਬਹੁਤ ਧੰਨਵਾਦ।